ढाई लखी हाँ जी तो, तो मेरा बेटा ਅਦਰ ਸੀਰੀਆ ਕੀ ਕਰ ਰਹੇ ਸੀ ਏਰੀਆ ਅਜੀ ਚੁਰੇ ਦੋ ਆਏ ਸੀ ਜੀ ਅੱਛਾ ਚੁਰੇ ਦਾ ਹੁੰਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ ਮੁੰਮੇ ਤੇ ਲੈ ਕੇ ਰਾਇਆ ਜੀ ਅੱਛਾ ਉਹ ਤਾਂ ਗਲੀ ਵਿੱਚ ਤੁਮੇ ਕਰਤਾ ਜਾ ਰਹੀਏ ਤੇ ਬੈਕਪੋਰ ਲੈ ਗਿਆ ਕੋ ਕੇ ਉਹ ਮੁੰਡੇ ਉਹ ਕਾਰੇ ਤੇ ਸੀ ਉਹ ਚੁਰ ਕੇ ਆਏ ਸੀ ਜੀ ਚੁਰ ਕੇ ਗਲੀ ਵਿੱਚੋਂ ਭੱਜ ਆਇਆ ਮੂਰੇ ਕੋਈ ਖੜਾ ਰੱਖੇ ਉਹਨਾਂ ਦਾ ਉਹ ਲੈ ਕੇ ਨਾਲ ਚਲੇ ਪਰ ਜਿਹੜੀ ਸੀਸੀਟੀਵੀ ਆ ਉਹਦੇ ਚ ਤਾਂ ਉਹ ਆ ਰਹੇ ਨੇ ਐਕਟਿਵੇਟਰ ਠੀਕ ਲਾ ਆ ਗਰੀਨ ਐਕਟਿਵੇਟਰ ਖੜਾ ਰੱਖੀ ਉਹਨਾਂ ਨੇ ਜੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਈ ਜੀ ਅੱਛਾ ਤੁਸੀਂ ਕੌਣ ਸੁਣੋ ਤਲਾਹ ਦਿੱਤੀ ਹੈ ਜੀ ਅੱਛਾ ਥੀ ਮੰਗ ਕੀ ਕਰਦੇ ਹੋ ਹਾਂਜੀ ਮੰਗ ਕੀ ਕਰਦੇ ਹੋ ਮੰਗ ਦੇਖੋ ਜੇ ਫੜਾ ਜਾ ਪੈਸੇ ਦਾ ਮਲਾਦ ਸਾਨੂੰ ਸਾਮਣੇ ਹੋਰ ਕੀ ਇਹ ਨੂੰ ਲੈਣੇ ਸੀ 2.5 ਲੱਖ ਰੁਪਿਆ ਕਾਦੇ ਵਾਸਤੇ ਲੈ ਕੇ ਆਏ ਸੀ 2.5 ਲੱਖ ਅਸੀਂ ਸ਼ਰਮਾ ਗਿੰਗ ਲੈਣੇ ਨਾ ਅੱਛਾ ਆਦੀ ਮਤ ਲੈ ਕੇ ਗਈ ਸੀ ਜੀ ਅੱਛਾ ਅਸੀਂ ਸਵੇਰੇ ਨੇ ਬੈਂਕ ਚੁਕੜਾ ਕੇ ਲੈ ਆਏ ਹਾਂ ਜੀ ਅਜੇ ਵੀ ਜੋ ਬੈਂਕ ਚੁਕੜਾ ਕੇ ਲੈ ਆਏ ਹਾਂ ਹਾਂਜੀ ਧਰਮ ਜਿੱਥੇ ਰਾਣਾ ਲਿਓ ਪੂਰੀ ਦੀ ਕੋਣ ਕੋਣ ਆਇਆ ਸੀ ਅੱਜ ਨਾਬੇ ਇਹ ਹੈ ਤੇਰਾ ਕਿੰਨੇ ਪੈਸੇ ਛੋਡੇ ਕੋਲ ਸਹੀ ਹੈ ਸਾਰੇ ਵਿੱਚ ਸੀ ਮੋਟਰਸਾਈਕਲ ਕਿ ਇੱਕ ਕੋਲ ਲੱਗਿਆ ਕੋਕੇ ਕਿੰਨੇ ਦੀ ਗੱਲ ਆ ਇਹ ਲਾਪੇ ਦੀ ਗੱਲ ਹੈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਵਿੱਚ ਕੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਅੱਛਾ ਇੱਕ ਕੀ ਕੋਕੇ ਲੈ ਗਏ ਹਾਂਜੀ ਕਿੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਹਾਂਜੀ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਇੱਕ ਜਨੇ ਨੇ ਕੋਕੇ ਜਾ ਕੇ ਐਕਟੀਵਿਟੀ ਪਾਤੀ ਜਿੰਨੇ ਜਿੰਨੇ ਐਕਟੀਵਿਟੀ ਅੱਛਾ ਹਾਂਜੀ ਦੋ ਦੋ ਬੰਦੇ ਜੀ ਇੱਕ ਜੇ ਲੇਡੀ ਸੀ ਉਹਨਾਂ ਦਾ ਅੱਛਾ ਥੋੜੀ ਤੋਂ ਲੈ ਕੇ ਤੁਸੀਂ 2000 ਰੁਪਏ ਐ ਥੋੜੀ ਤੋਂ ਲੈ ਕੇ ਆਏ ਸੀ ਹਾਂਜੀ ਦੇਖ ਕੇ ਗਏ ਨੇ ਪੂਰੇ ਕਾਰੇ ਵਾਸਤੇ ਲੈ ਕੇ ਜੀਏ ਨੇ ਬਈ ਉਹਰੇ ਕਿਸਾ ਬੰਦੇ ਨੇ ਦੇਨੇ ਸੀ ਜੀ ਬਰਾਬਰ ਅੱਛਾ ਤੇ ਕਿੰਨੇ ਵਜੇ ਦੀ ਗੱਲ ਐ ਇਹ ਇਹ 2 ਕਮੇ ਦੀ ਗੱਲ ਐ ਦੁਪਹਿਰੇ ਹਾਂਜੀ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਕੋ ਕੇ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਮੇਰੇ ਫਾਦਰ ਸਾਹਿਬ ਸੀ ਜੀ ਅਸੀਂ ਠੰਡਾ ਪੀ ਰਹੇ ਸੀ ਅੱਛਾ ਬੈਗ ਤਾਂ ਉਹ ਬਿਜਾ ਦੇ ਰਹਿਣਾ ਲਓ ਤੁਸੀਂ ਸ਼ਿਪਰ ਮਹੱਲਾ ਜੀ ਇੱਥੇ 2 ਕਿਲੋਨ ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਸੀ ਹਾਂਜੀ ਇਹਨੂੰ ਸਾਡੇ ਰੀਅਲਟੀ ਵੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹਾਂ ਕਿ ਪਹਿਲੀ ਵਾਰੀ ਆਇਆ ਤੁਸੀਂ ਪਹਿਲਾਂ ਵੀ ਆਂਦੇ ਰਹਿੰਦੇ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲੇ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲ ਰਿਹਾ ਰਿਹਾ अच्छा ओ जे तुसी कह रहे कि लेडीज ਆ ਦੋ ਮੁੰਡੇ ਨੇ ਉਹੀ ਦਿਖ ਰਹੇ ਨੇ ਉਹਦੇ ਤੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਮੰਗ ਹੀ ਕਰਦੇ ਹਾਂ ਹਾਂਜੀ ਮੰਗ ਅਸੀਂ ਹੀ ਕਰਦੇ ਆ ਵੀ ਬੰਦੇ ਜਲਦ ਫੇਰ ਦੇ ਲੱਭੇ ਯਾਰ ਬੁੱਧ ਬੁੱਧੇ ਨਾਲ ਕੋਈ ਪੁਲਿਸ ਮਦਦ ਕਰਦੀ ਹੈ ਪਲਾ ਹਾਂਜੀ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਅੱਜ ਅੱਛਾ ਸੰਕਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਕਾਰਵਾਈ ਕਰ ਰਹੇ ਹੋ ਪਿਓ ਪੁੱਤਰ ਕੋਲ 2.5 ਲੱਖ ਦੀ ਥੋ ਹੋਈ ਆ ਜੀ ਜੀ ਦੀਪਕ ਸ਼ਰਮਾ ਪਾਸੇ ਠੂਰੀ ਨੇ ਸਾਡੇ ਕੋਲ ਇਲਾਹ ਦਿੱਤੀ ਹੈ ਵੀ 2.5 ਲੱਖ ਰੁਪਏ ਕੋਈ ਅਸੀਂ 90 ਦਿਨ ਆ ਰਹੇ ਸੀ ਕਿ ਉਹ ਕੋਈ ਲੇਗਾ ਇਹਨਾਂ ਦਾ ਰਲਫਾਫਾ ਤੇ ਉਸ ਤੋਂ ਬੰਦੀ ਇਹਨਾਂ ਨੇ ਇਲਾਹ ਦਿੱਤੀ ਹੈ ਉਹਦੀ ਕਾਰਵਾਈ ਅਸੀਂ ਪਾਲ ਜਾਰੀ ਹੈ ਜਿਹੜੇ ਸੀਸੀਟੀਵੀ ਚ ਜਿਹੜੇ ਆਇਆ ਇੱਕ ਦੋ ਮੁੰਡੇ ਨੇ ਇੱਕ ਲੇਡੀ ਜੀ ਬੈਗ ਲੈ ਕੇ ਜਾ ਰਹੇ ਨੇ ਸੀਸੀਟੀਵੀ ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨੱਕ ਉਹਨਾਂ ਦੇ ਫੇਸ ਨਜ਼ਰ ਆ ਰਹੇ ਨੇ ਜਿਹੜੇ ਕਹਿਣ ਬਤਾ ਕੋਲੋਂ ਖੋ ਕਰਕੇ ਆਪਣੀ ਸਕੂਟਰੀ ਕਢਾਈ ਪੂਜੀ ਉਹ ਤੇ ਬੈ ਕੇ ਫਰਾੜ ਹੋ ਗਏ ਉਹ ਉਸੇ ਸਬੰਧ ਚ ਸੀਸੀਟੀਵੀ ਕੈਮਰੇ ਦੇਖ ਰਹੇ ਜਿਵੇਂ ਕਿ ਕੋਈ ਲਿੰਦਿਆ ਤਲਾਸ਼ ਤੋਂ ਤੱਕ ਕਾਰਜ ਕਰ ਰਿਹਾ ਹੈ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز